ਹਾਂਜੀ ਬੱਚੇ, ਆਪਾਂ ਧੁਨੀ ਪਾਠ ਪੜ੍ਹ ਰਹੇ ਹਾਂਗੇ। ਧੁਨੀ ਪਾਠ ਦੇ ਵਿੱਚ ਆਪਾਂ ਨੇ ਹਾਲ ਤੱਕ ਕੀ ਕੁਝ ਸਿੱਖਿਆ ਹੈਗਾ ਵੀ ਧੁਨੀ ਕਦੋਂ ਪੈਦਾ ਹੁੰਦੀ ਹੈ? ਜਦੋਂ ਕੋਈ ਵਸਤੂ ਕੰਪਨ ਕਰਦੀ ਹੈ। ਜਿੰਨਾ ਚਿਕਰ ਕੋਈ ਵਸਤੂ ਕੰਪਨ ਨਹੀਂ ਕਰਦੀ, ਓਨਾ ਚਿਕਰ ਧੁਨੀ ਪੈਦਾ ਨਹੀਂ ਹੁੰਦੀ। ਧੁਨੀ ਹੈ ਜਿਹੜੀ ਇਹ ਠੋਸ ਵਿੱਚੋਂ, ਦਰਵ ਵਿੱਚੋਂ ਤੇ ਗੈਸਾਂ ਦੇ ਵਿੱਚੋਂ ਲੰਘ ਸਕਦੀ ਹੈ। ਧੁਨੀ ਨੂੰ ਚੱਲਣ ਦੇ ਲਈ ਕਿਸੇ ਨਾ ਕਿਸੇ ਮਾਧਿਅਮ ਦੀ ਜ਼ਰੂਰਤ ਹੁੰਦੀ ਹੈ, ਠੀਕ ਹੈ। ਤੇ ਧੁਨੀ ਹੈ ਜਿਹੜੀ ਇਹ ਖਲਾਅ ਵਿੱਚੋਂ ਨਹੀਂ ਲੰਘ ਸਕਦੀ, ਕਿਉਂਕਿ ਉੱਤੇ ਹਵਾ ਵੀ ਨਹੀਂ ਹੁੰਦੀ। ਤੇ ਆਪਾਂ ਨੂੰ ਪਤਾ ਹੈ ਵੀ ਧੁਨੀ ਨੂੰ ਚੱਲਣ ਦੇ ਲਈ ਕੀ ਹੈਗਾ, ਕਿਸੇ ਨਾ ਕਿਸੇ ਮਾਧਿਅਮ ਦੀ ਜ਼ਰੂਰਤ ਹੁੰਦੀ ਹੈ। ਸਭ ਤੋਂ ਤੇਜ਼ ਧੁਨੀ ਕਿਹੜੇ ਮਾਧਿਅਮ ਚੱਲ ਸਕਦੀ ਹੈ? ਠੋਸ। ਠੋਸਾਂ ਦੇ ਵਿੱਚ ਧੁਨੀ ਹੈ ਜਿਹੜੀ ਸਭ ਤੋਂ ਜ਼ਿਆਦਾ ਤੇਜ਼ ਚੱਲ ਸਕਦੀ ਹੈ। ਤਾਂ ਧੁਨੀ ਦੇ ਇਹ ਸਾਰੇ ਜਿਹੜੇ ਗੁਣ ਨੇ, ਇਹਨਾਂ ਨੂੰ ਆਪਾਂ ਇੱਕ ਹੈਂਗਰ ਅਤੇ ਧਾਗੇ ਦੀ ਸਹਾਇਤਾ ਦੇ ਨਾਲ ਸਮਝ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਦੇਖੋ ਕਿ ਆਪਾਂ ਨੇ ਇੱਕ ਹੈਂਗਰ ਲਿਆ ਹੈਗਾ, ਠੀਕ ਹੈ। ਘਰੇ ਆਪਾਂ ਨੂੰ ਆਮ ਮਿਲ ਜਾਂਦਾ ਹੈਂਗਰ, ਤੇ ਹੈਂਗਰ ਦੇ ਸਾਈਡਾਂ ਦੇ ਉੱਤੇ ਆਪਾਂ ਨੇ ਕੀ ਹੈਗਾ, ਧਾਗੇ ਬੰਨੇ ਹੋਏ ਨੇ, ਠੀਕ ਹੈ। ਆਪਾਂ ਨੇ ਇਹ ਧਾਗੇ ਇਸ ਤਰ੍ਹਾਂ ਬੰਨਣੇ ਵੀ ਇਹ ਦੋਨੋਂ ਇੱਕੋ ਜਿਹੇ ਹੋਣ, ਬਰਾਬਰ ਹੋਣ, ਠੀਕ ਹੈ। ਫਿਰ ਆਪਾਂ ਨੇ ਕੀ ਕਰਨਾ ਹੈਗਾ, ਇਹ ਧਾਗੇ ਨੂੰ ਆਪਣੀਆਂ ਉਂਗਲਾਂ ਦੇ ਉੱਤੇ ਲਪੇਟਣਾ, ਇੱਕ ਇੱਧਰਲੀ ਉਂਗਲ ਤੇ ਲਪੇਟ ਲੈਣਾ ਤੇ ਇੱਕ ਕੀ ਹੈਗਾ, ਇੱਧਰਲੀ ਉਂਗਲ ਤੇ ਲਪੇਟ ਲੈਣਾ, ਠੀਕ ਹੈ। ਇਹ ਹੈਂਗਰ ਐ ਬਰਾਬਰ ਹੋਵੇ ਦੋਨੇ ਪਾਸੇ, ਠੀਕ ਹੈ ਜੀ। ਇਹਨੂੰ ਹੋਰ ਕਰ ਲਓ। ਹੁਣ ਦੇਖੋ, ਹੁਣ ਮੈਂ ਹੈਂਗਰ ਨੂੰ ਇਹਦੇ ਨਾਲ ਮਾਰ ਰਿਹਾ, ਸੁਣਿਆ ਤੁਹਾਨੂੰ ਕੁਛ? ਨਹੀਂ ਸੁਣਿਆ। ਪਰ ਜੇ ਮੈਂ ਆਇਆ ਜੇ ਆਪਣੀਆਂ ਉਂਗਲਾਂ ਨੂੰ ਕੰਨ ਨਾਲ ਲਗਾਵਾਂ, ਜਿਹਦੇ ਡੋਰ ਬੰਨੀ ਆ ਮੈਨੇ ਆਹ, ਠੀਕ ਹੈ, ਜਿਹਨੂੰ ਕੰਨਾਂ ਕੰਨ ਤੇ ਲਾਵਾਂ, ਫੇਰ ਮੈਨੂੰ ਕੋਈ ਨਾ ਕੋਈ ਆਵਾਜ਼ ਸੁਣਦੀ ਹੈ। ਤਾਂ ਜਦੋਂ ਮੈਂ ਇਸ ਧਾਗੇ ਨੂੰ ਆਪਣੀਆਂ ਉਂਗਲਾਂ ਨਾਲ ਬੰਨ੍ਹ ਕੇ ਉਂਗਲਾਂ ਨੂੰ ਆਪਣੇ ਕੰਨ ਵਿੱਚ ਲਗਾਉਣਾ ਤੇ ਹੈਂਗਰ ਨੂੰ ਇਸ ਟੇਬਲ ਦੇ ਨਾਲ ਮਾਰਦਾ, ਤਾਂ ਮੈਨੂੰ ਧੁਨੀ ਸੁਣਾਈ ਦਿੰਦੀ ਹੈ, ਠੀਕ ਹੈ। ਤੁਹਾਨੂੰ ਸੁਣਾਈ ਨਹੀਂ ਦਿੱਤੀ ਹੈਗੀ, ਪਰ ਮੈਨੂੰ ਸੁਣਾਈ ਦੇ ਰਹੀ ਹੈ। ਕਿਉਂ? ਕਿਉਂਕਿ ਧੁਨੀ ਹੈ ਜਿਹੜੀ ਇਹ ਠੋਸਾਂ ਦੇ ਵਿੱਚ ਸਭ ਤੋਂ ਜ਼ਿਆਦਾ ਤੇਜ਼ੀ ਨਾਲ ਚੱਲਦੀ ਹੈ। ਹੁਣ ਮੇਰੀਆਂ ਉਂਗਲਾਂ ਨੇ ਜਿਹੜੀਆਂ ਇਹ ਧਾਗੇ ਨਾਲ ਸੰਪਰਕ 'ਚ ਨੇ, ਠੀਕ ਹੈ, ਧਾਗਾ ਠੋਸ ਹੈ ਤੇ ਇਹ ਧਾਗਾ ਅੱਗੇ ਕੀ ਹੈਗਾ, ਹੈਂਗਰ ਦੇ ਨਾਲ ਸੰਪਰਕ 'ਚ ਹੈ, ਠੀਕ ਹੈ। ਤੇ ਹੈਂਗਰ ਜਦੋਂ ਟੇਬਲ ਦੇ ਨਾਲ ਵੱਜਿਆ ਤਾਂ ਹੈਂਗਰ ਦੇ ਵਿੱਚ ਕੀ ਕੰਪਨ ਪੈਦਾ ਹੋਇਆ, ਠੀਕ ਹੈ, ਧੁਨੀ ਪੈਦਾ ਹੋਈ ਤੇ ਉਹ ਧੁਨੀ ਆ ਜਿਹੜੀ ਇਹ ਹੈਂਗਰ ਵਿੱਚੋਂ ਦੀ ਹੁੰਦੀ ਹੋਈ, ਇਹ ਧਾਗੇ ਵਿੱਚ ਦੀ ਹੁੰਦੀ ਹੋਈ ਕੀ ਹੈਗਾ, ਮੇਰੇ ਕੰਨਾਂ ਤੱਕ ਪਹੁੰਚੀ ਹੈ, ਠੀਕ ਹੈ। ਤਾਂ ਇਸ ਤੋਂ ਕੀ ਸਾਬਿਤ ਹੁੰਦਾ ਹੈ ਵੀ ਜਿਹੜੀ ਧੁਨੀ ਹੈ ਇਹ ਠੋਸਾਂ ਦੇ ਵਿੱਚ ਜ਼ਿਆਦਾ ਤੇਜ਼ੀ ਨਾਲ ਚੱਲ ਸਕਦੀ ਹੈ, ਠੀਕ ਹੈ। ਤੁਹਾਡੇ ਚੋਂ ਕੋਈ ਕਰਕੇ ਦੇਖਣਾ ਚਾਹੁੰਦਾ ਇਹ ਕਿਰਿਆ?
ਮਾਨਤ ਕਰੂਗੀ।
ਆਇਆ ਮਨ ਤਾਂ ਲਓ ਬੱਚੇ, ਕਰਕੇ ਦੇਖੋ। ਹਾਂਜੀ, ਆਪਣੇ ਦੋਨੇ ਉਂਗਲਾਂ ਦੇ ਉੱਤੇ ਚੰਗੀ ਤਰ੍ਹਾਂ ਲਪੇਟ ਲੈਣਾ ਧਾਗਾ ਇਹ।
ਤੇ ਲੈਵਲ ਬਰਾਬਰ ਰੱਖ ਲਓ ਦੋਨਾਂ ਦਾ, ਥੋੜਾ ਹੋਰ ਬੰਨ ਲਓ। ਹੂੰ ਹੁਣ ਉਂਗਲਾਂ ਆਪਣੇ ਕੰਨ 'ਚ ਪਾਉਣੀਆਂ ਨੇ ਤੇ ਜਿਹੜਾ ਹੈਂਗਰ ਹੈ ਇਹਨੂੰ ਆਪਾਂ ਟੇਬਲ ਦੇ ਨਾਲ ਮਾਰਾਂਗੇ, ਠੀਕ ਹੈ। ਹਾਂਜੀ, ਕਿਹੋ ਜਿਹੀ ਆਵਾਜ਼ ਸੁਣ ਰਹੀ ਹੈ ਬੱਚੇ?
ਟਿਊਨ।
ਹੈਂ, ਟਿਊਨ ਸੁਣਦੀ ਹੈ, ਠੀਕ ਹੈ।
ਟਿਊਨ ਜੀ।
ਹੋਰ ਆਓ ਕੋਈ ਹੋਰ ਹੋਰ ਦੱਸੋ ਵੀ ਤੁਹਾਨੂੰ ਕਿਹੋ ਜਿਹੀ ਆਵਾਜ਼ ਸੁਣ ਰਹੀ ਹੈ। ਆ ਜਾਓ ਬੱਚੇ, ਹੋਰ ਆ ਜਾਓ। ਫਿਰ ਦੱਸਣਾ, ਹਾਂ ਤੂੰ ਆ ਜਾ ਚੱਕੀ। ਫਿਰ ਦੱਸਣਾ ਤੁਸੀਂ ਕਿਵੇਂ ਮਹਿਸੂਸ ਲੱਗਦਾ ਤੁਹਾਨੂੰ, ਕਿਵੇਂ ਲੱਗਦੀ ਹੈ ਕਿ ਧੁਨੀ ਇਹਦੀ। ਲੈ ਬਈ ਦੋ ਇਧਰ ਦੋਨੇ ਉਂਗਲਾਂ ਤੇ ਲਪੇਟੋ ਇਸ ਨੂੰ। ਹੂੰ ਥੋੜੀ ਹੋਰ ਲਪੇਟ ਲਓ, ਇੱਧਰ ਵੀ ਇੰਨੀ ਕਰ ਲਓ, ਬਰਾਬਰ ਹੋ ਗਿਆ। ਹੁਣ ਇਹਨੂੰ ਕੰਨਾਂ 'ਚ ਪਾ ਉਂਗਲਾਂ ਨੂੰ, ਹੁਣ ਇਹਦੇ ਨਾਲ ਮਾਰ ਟੇਬਲ ਨਾਲ। ਤੁਹਾਨੂੰ ਕੋਈ ਧੁਨੀ ਸੁਣ ਰਹੀ ਹੈ ਕਿਸੇ ਨੂੰ?
ਨਾ।
ਤੈਨੂੰ ਸੁਣ ਰਹੀ ਹੈ? ਕਿਵੇਂ ਸੁਣਦੀ ਹੈ?
ਘੰਟੀ ਵਾਂਗੂ।
ਹਾਂਜੀ, ਇਹ ਕਹਿੰਦਾ ਜਿਵੇਂ ਘੰਟੀ ਵੱਜਦੀ ਐ ਸੁਣੀ ਹੈਗੀ ਟਿਊਨ। ਤੈਨੂੰ ਕਿਵੇਂ ਸੁਣੀ ਸੀ ਬੱਚੇ?
ਟਿਊਨ ਜਿਹੀ।
ਇਹ ਇਹ ਕਹਿੰਦਾ ਮੈਨੂੰ ਟਿਊਨ ਸੁਣੀ ਸੀ। ਤਾਂ ਇਹਨੂੰ ਕੀ ਜਿਵੇਂ ਘੰਟੀ ਵੱਜਦੀ ਹੁੰਦੀ ਹੈ, ਠੀਕ ਹੈ। ਤੇ ਇਹਦੇ ਵਿੱਚ ਕੀ ਹੈਗਾ, ਮਤਲਬ ਹੁਣ ਦੇਖੋ ਇਹਨੇ ਜਦੋਂ ਹੈਂਗਰ ਹੈ ਜਿਹੜਾ ਇਹ ਟੇਬਲ ਨਾਲ ਮਾਰਿਆ ਜਦੋਂ ਹਨਾ, ਤੇ ਧਾਗੇ ਨੂੰ ਉਂਗਲ ਨਾਲ ਲਪੇਟਿਆ, ਲੈਵਲ ਇਹਦਾ ਬਰਾਬਰ ਰੱਖ ਲੈਣਾ ਆਪਾਂ ਨੇ ਦੋਨੇ ਪਾਸੇ, ਠੀਕ ਹੈ। ਤਾਂ ਜਦੋਂ ਆਪਾਂ ਹੈਂਗਰ ਨੂੰ ਟੇਬਲ ਨਾਲ ਮਾਰਾਂਗੇ ਤਾਂ ਕੰਪਨ ਪੈਦਾ ਹੋਊ, ਕੰਪਨ ਨਾਲ ਕੀ ਹੁੰਦਾ, ਧੁਨੀ ਪੈਦਾ ਹੁੰਦੀ ਹੈ, ਠੀਕ ਹੈ। ਤਾਂ ਹੁਣ ਜਦੋਂ ਹੈਂਗਰ ਨੂੰ ਆਪਾਂ ਨੇ ਟੇਬਲ ਦੇ ਨਾਲ ਮਾਰਿਆ ਤਾਂ ਤੁਹਾਨੂੰ ਕੋਈ ਧੁਨੀ ਸੁਣਾਈ ਨਹੀਂ ਦਿੱਤੀ, ਪਰ ਕਿਉਂਕਿ ਧੁਨੀ ਸਭ ਤੋਂ ਜ਼ਿਆਦਾ ਤੇਜ਼ੀ ਨਾਲ ਠੋਸਾਂ ਦੇ ਵਿੱਚ ਚੱਲਦੀ ਹੈ, ਤਾਂ ਇਸ ਲਈ ਇਹ ਜਿਹੜੀ ਧਾਗਾ ਇਹ ਵੀ ਠੋਸ ਹੈ ਤੇ ਹੈਂਗਰ ਵੀ ਠੋਸ ਹੈ, ਠੀਕ ਹੈ। ਤੇ ਇਹ ਧਾਗਾ ਜਦੋਂ ਆਪਾਂ ਉਂਗਲਾਂ ਤੇ ਬੰਨ੍ਹ ਕੇ ਆਪਣੇ ਕੰਨਾਂ ਦੇ ਵਿੱਚ ਪਾਉਂਦੇ ਹਾਂ ਤਾਂ ਠੋਸ ਵਿੱਚੋਂ ਦੀ ਕਿਉਂਕਿ ਧੁਨੀ ਜ਼ਿਆਦਾ ਤੇਜ਼ੀ ਨਾਲ ਲੰਘਦੀ ਹੈ, ਇਸ ਲਈ ਆਪਾਂ ਨੂੰ ਜਿਹੜੇ ਹੈਂਗਰ ਦੀ ਧੁਨੀ ਹੈ ਜਿਹੜੀ ਉਹ ਸੁਣਾਈ ਦਿੰਦੀ ਹੈ, ਠੀਕ ਹੈ। ਤਾਂ ਇਹ ਕਿਰਿਆ ਤੋਂ ਕੀ ਸਾਬਿਤ ਹੁੰਦਾ ਹੈ ਕਿ ਧੁਨੀ ਹੈ ਜਿਹੜੀ ਸਭ ਤੋਂ ਜ਼ਿਆਦਾ ਤੇਜ਼ੀ ਨਾਲ ਕਿੰਨਾ ਵਿੱਚ ਦੀ ਲੰਘ ਸਕਦੀ ਹੈ? ਠੋਸਾਂ ਵਿੱਚ ਦੀ, ਠੀਕ ਹੈ। ਹੁਣ ਜੇ ਹੁਣ ਹੈਂਗਰ ਨੂੰ ਮੈਂ ਇਹਦੇ ਵਿੱਚ ਟੇਬਲ 'ਚ ਨਾ ਮਾਰਾਂ, ਫੇਰ ਹੁਣ ਹੈਂਗਰ ਨੂੰ ਮੈਂ ਟੇਬਲ 'ਚ ਨਹੀਂ ਮਾਰਦਾ ਹੈਗਾ, ਫੇਰ ਮੈਨੂੰ ਕੋਈ ਧੁਨੀ ਸੁਣਾਈ ਦੇਊਗੀ ਕਿ ਨਹੀਂ ਦੇਊਗੀ? ਹੁਣ ਹੈਂਗਰ ਨੂੰ ਮੈਂ ਬਿਨਾਂ ਟੇਬਲ ਦੇ ਵਿੱਚ ਮਾਰੇ, ਜੇ ਹੈਂਗਰ ਨੂੰ ਮੈਂ ਇਸੇ ਤਰ੍ਹਾਂ ਹੀ ਆਪਣੇ ਹੈਂਗਰ ਹਿੱਲਣਾ ਨਹੀਂ ਚਾਹੀਦਾ, ਜੇ ਮੈਂ ਕੰਨ ਚ ਲਾਵਾਂ ਹੈਂਗਰ ਨੂੰ, ਮੈਨੂੰ ਕੋਈ ਧੁਨੀ ਨਹੀਂ ਸੁਣਾਈ ਦੇ ਰਹੀ। ਠੀਕ ਹੈ? ਧੁਨੀ ਕਦੋਂ ਸੁਣਾਈ ਦਿੰਦੀ ਹੈ? ਜਦੋਂ ਹੈਂਗਰ ਕੰਪਨ ਕਰਦਾ। ਠੀਕ ਹੈ? ਕੰਪਨ ਕਰਦਾ ਤਾਂ ਧੁਨੀ ਪੈਦਾ ਹੁੰਦੀ ਹੈ। ਤਾਂ ਹੋਰ ਕੀ ਸਾਬਿਤ ਹੋ ਗਿਆ ਵੀ ਜਿਹੜੀ ਧੁਨੀ ਹੈ ਕਦੋਂ ਪੈਦਾ ਹੋਊਗੀ? ਜਦੋਂ ਕੋਈ ਵਸਤੂ ਕੰਪਨ ਕਰੂਗੀ। ਠੀਕ ਹੈ? ਕੰਪਨ ਕਰਦੀ ਵਸਤੂ ਧੁਨੀ ਪੈਦਾ ਕਰਦੀ ਹੈ। ਸਭ ਤੋਂ ਜ਼ਿਆਦਾ ਧੁਨੀ ਕਿੱਥੇ ਲੰਘਦੀ, ਕਿੱਥੋਂ ਦੀ ਲੰਘ ਸਕਦੀ ਹੈ? ਠੋਸਾਂ ਵਿੱਚ ਦੀ। ਹੋਰ ਕੀ ਸਾਬਿਤ ਹੋਇਆ ਵੀ ਧੁਨੀ ਨੂੰ ਚੱਲਣ ਦੇ ਲਈ ਕਿਸੇ ਨਾ ਕਿਸੇ ਮਾਧਿਅਮ ਦੀ ਜ਼ਰੂਰਤ ਹੁੰਦੀ ਹੈ। ਧੁਨੀ ਠੋਸਾਂ ਵਿੱਚੋਂ ਲੰਘ ਸਕਦੀ ਹੈ, ਦਰਵਾਂ ਵਿੱਚੋਂ ਲੰਘ ਸਕਦੀ ਹੈ ਤੇ ਹੋਰ ਕਿਤੋਂ ਗੈਸਾਂ ਦੇ ਵਿੱਚੋਂ ਲੰਘ ਸਕਦੀ ਹੈ, ਪਰ ਧੁਨੀ ਹੈ ਜਿਹੜੀ ਉਹ ਖਲਾ ਦੇ ਵਿੱਚੋਂ ਨਹੀਂ ਲੰਘ ਸਕਦੀ। ਠੀਕ ਹੈ? ਸਮਝ ਆ ਗਿਆ ਸਾਰਿਆਂ ਨੂੰ? ਓਕੇ ਵੀ।